ਜਿਹੜਾ ਜੁਆਇੰਟ ਪੇਨ ਆ, ਇਹ ਇੱਕ ਮਤਲਬ ਐਡੀ ਭਿਆਨਕ ਬਿਮਾਰੀ ਆ, ਜਦੋਂ ਇਨਸਾਨ ਨੂੰ ਦਰਦ ਹੋਣ ਲੱਗਦਾ ਫਿਰ ਉਹ ਕਹਿੰਦਾ ਵੀ ਕੁਝ ਵੀ ਕਰੋ, ਮੇਰਾ ਦਰਦ ਹਟਾਓ।
ਜੀ।
ਇਹਦਾ ਸਭ ਤੋਂ ਵਧੀਆ ਇਲਾਜ ਜਿਹੜਾ ਹੈਗਾ, ਖਸਖਸ ਲੈਣੀ ਆ ਆਪਾਂ ਨੇ।
ਜੀ।
ਖਸਖਸ ਲੈਣੀ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਲੈ ਲਓ ਕਾਲੇ ਤਿਲ।
ਅੱਛਾ।
ਕਾਲੇ ਤਿਲ ਤੇ ਖਸਖਸ ਲੈਣੀ ਆ ਔਰ ਇਹ ਦੋਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਵੇ ਤੇ ਰੋਸਟ ਕਰ ਲਓ। ਸੇਕਣ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ, ਇੱਕ ਚਮਚਾ ਡੇਲੀ ਖਾਣਾ, ਹਫਤੇ 'ਚ ਇੱਕ ਦਿਨ ਛੱਡ ਦਿਓ। ਤਾਂ ਮਤਲਬ ਕਿ ਇਹਨੂੰ ਡੇਲੀ ਖਾਣਾ ਔਰ ਡੇਲੀ ਖਾਂਦੇ ਖਾਂਦੇ ਤੁਸੀਂ ਇੱਕ ਦਿਨ ਐਂ ਲੱਗੂਗਾ ਤੁਹਾਨੂੰ ਵੀ ਸਾਡੇ ਗੋਡਿਆਂ ਵਰਗੇ ਤਾਂ ਕਿਸੇ ਦੇ ਗੋਡੇ ਹੀ ਨਹੀਂ। ਕਿ ਜਿਹੜੇ ਤਿਲ ਔਰ ਮੈਂ ਖਸਖਸ ਦੱਸੀ ਹੈ, ਇਹਨੇ ਤੁਹਾਡੇ ਬ੍ਰੇਨ ਨੂੰ ਪੂਰੀ ਤਰ੍ਹਾਂ ਸੌਫਟ ਕਰਕੇ ਬਾਡੀ ਦੇ ਅੰਦਰ ਸਾਈਨੋਵਲ ਫਲੂਇਡ ਦੀ ਮਾਤਰਾ ਵਧਾ ਦੇਣੀ ਆ, ਜਿਹਨੂੰ ਆਮ ਲੋਕ ਕਹਿਣ ਲੱਗੇ ਗਰੀਸ ਮੁੱਕ ਗਈ। ਮਤਲਬ ਪਹਿਲੇ ਮਹੀਨੇ 'ਚ ਨਾ ਜੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਔਰ ਸੱਤਰ ਪਰਸੈਂਟ ਰਿਜ਼ਲਟ ਹੈ ਜੀ ਵਿਦਇਨ ਛੇ ਮੰਥ।